ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਅਸੀਂ kanauri border ਤੇ ਮੌਜੂਦ ਹੈ।
ਫਤਿਹ।
ਇੱਥੇ ਬਜ਼ੁਰਗ ਪਹੁੰਚੇ ਹੋਏ ਨੇ, ਉਹਨਾਂ ਦੇ ਇੱਕ ਲੱਤ ਆ ਜਿਹੜੀ ਉਹ ਡੁਪਲੀਕੇਟ ਲੱਤ ਲੱਗੀ ਹੋਈ ਹੈ, ਉਹ ਵੀ ਇੱਥੇ ਪਹੁੰਚੇ ਹੋਏ ਨੇ ਤੇ ਨਾਲ ਨੌਜਵਾਨ ਨੇ ਉਹਨਾਂ ਦੇ। ਆਪਾਂ ਬਾਪੂ ਜੀ ਨਾਲ ਕਰਦੇ ਹਾਂ ਗੱਲਬਾਤ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਕਿਹੜੇ ਪਿੰਡ ਤੋਂ ਆਏ ਹੋ, ਪਹਿਲਾਂ ਇਹ ਦੱਸੋ ਸਾਡੇ।
ਅਸੀਂ ਆਏ ਜੀ ਫਲੇੜੇ ਤੋਂ।
ਫਲੇੜਾ?
ਹਾਂਜੀ।
ਜ਼ਿਲ੍ਹਾ ਜੀ?
ਸੰਗਰੂਰ।
ਜ਼ਿਲ੍ਹਾ ਸੰਗਰੂਰ।
ਹਾਂਜੀ।
ਬਾਪੂ ਜੀ, ਇੱਕ ਲੱਤ ਤੁਹਾਡੇ ਲੱਗੀ ਵੀ ਹੈ ਡੁਪਲੀਕੇਟ।
ਹਾਂਜੀ।
ਕਿਵੇਂ ਹੌਸਲੇ ਤੁਹਾਡੇ ਬੁਲੰਦ ਨੇ?
ਜਮਾ ਜੀ ਦਾਣੇ ਤੇ ਆ।
21 ਤਰੀਕ ਹੈ, ਕਿਸਾਨਾਂ ਨੇ ਦਿੱਲੀ ਵੱਲ ਕੂਚ ਕਰਨਾਗਾ।
ਜਾਣੀ ਜਾਣਾ ਜੀ, ਬੇਸ਼ੱਕ ਕੁਛ ਵੀ ਹੋ ਜੇ।
ਜੀ।
ਹਾਂਜੀ।
ਤੇ ਸਾਡੇ ਨਾਲ ਨੌਜਵਾਨ ਵੀ ਮੌਜੂਦ ਨੇ। ਹੌਸਲਾ ਦੇਖੋ ਪਹਿਲਾਂ ਬਾਪੂ ਦਾ, ਤੁਹਾਨੂੰ ਅਸੀਂ ਤਸਵੀਰ ਦਿਖਾਉਣੇ ਆ। ਬਾਪੂ ਦੇ ਜੋ ਇੱਕ ਲੱਤ ਹੈਗੀ ਜਿਹੜੀ ਉਹ ਡੁਪਲੀਕੇਟ ਆ ਗਈ ਤੇ ਹੌਸਲੇ ਬਾਪੂ ਦੇ ਚੜ੍ਹਦੀ ਕਲਾ 'ਚ ਨੇ। ਅਸੀਂ ਨੌਜਵਾਨਾਂ ਨਾਲ ਗੱਲ ਕਰਦੇ ਹਾਂ। ਬਾਪੂ, ਘਰਦਿਆਂ ਨੇ ਰੋਕਿਆ ਨਹੀਂ ਵੀ ਘਰੇ?
ਨਾ ਜੀ ਨਾ, ਕਹਿੰਦੇ ਜਾਣੀ ਜਾਣਾ ਹੈਗਾ।
ਨਹੀਂ ਰੋਕਿਆ ਨਹੀਂ ਘਰੇ?
ਨਾ ਜੀ ਨਾ, ਨਾ ਨਾ, ਕੋਈ ਨਹੀਂ ਰੋਕਦਾ ਜੀ।
ਕੋਈ ਨਹੀਂ ਰੋਕਿਆ?
ਨਾ ਜੀ, ਆਪਣੀ ਰੋਜੀ ਰੋਟੀ ਇਹੀ ਹੈ ਜੀ, ਆਪਾਂ ਕਿਉਂ ਰੋਕੀਏ? ਹੈਂ?
ਜੀ, ਅਸੀਂ ਨੌਜਵਾਨਾਂ ਨਾਲ ਗੱਲ ਕਰਦੇ ਹਾਂ, ਨਾਲ ਨੌਜਵਾਨ ਨੇ।
ਲੈ।
ਹਾਂ। ਤੁਸੀਂ ਵੀ ਬਾਈ ਇਸੇ ਪਿੰਡ ਦੇ ਹੋ, ਬਾਪੂ ਦੇ ਨਾਲ?
ਹਾਂਜੀ ਹਾਂ, ਸਾਡਾ ਪਿੰਡ ਵੀ ਫਲੇੜਾ ਜੀ, ਤਹਿਸੀਲ ਲਹਿਰਾ, ਜ਼ਿਲ੍ਹਾ ਸੰਗਰੂਰ ਹੈ।
ਤੁਸੀਂ ਨਹੀਂ ਕਿਹਾ ਬਾਪੂ ਨੂੰ ਵੀ ਤੂੰ ਰਹਿਣ ਦੇ ਬਾਪੂ, ਵੀ ਕਦ ਨੂੰ ਔਖਾ ਉੱਥੇ ਇੰਨੀ ਭੀੜ ਹੈ ਜੀ?
ਬਾਪੂ ਸਾਡੇ ਨਾਲੋਂ ਵੀ ਤੇਜ਼ ਹੈ ਜੀ। ਬਾਪੂ ਸਾਡੇ ਨਾਲੋਂ ਵੀ ਤੇਜ਼ ਹੈ।
ਅੱਛਾ, ਬਾਪੂ ਤੁਹਾਡੇ ਨਾਲੋਂ ਵੀ ਤੇਜ਼ ਹੈ।
ਹਾਂਜੀ ਹਾਂਜੀ।
ਹਾਂ, ਕਹਿੰਦਾ ਜਾਣਾ ਹੀ ਜਾਣਾ।
ਜਾਣਾ ਹੀ ਜਾਣਾ ਜੀ।
ਹੋਰ ਕੋਈ ਗੱਲਬਾਤ ਬਾਪੂ ਦੇ?
ਬਸ ਦੇਖੋ ਜੀ, ਤੁਸੀਂ ਆਪ ਹੀ ਦੇਖ ਸਕਦੇ ਹੋ ਹੌਸਲਾ ਹੈ।
ਪਹਿਲਾਂ ਦਿੱਲੀ ਧਰਨੇ 'ਚ ਵੀ ਗਏ ਸੀ?
ਹਾਂਜੀ।
ਹਾਂਜੀ ਹਾਂ, ਦਿੱਲੀ ਧਰਨੇ 'ਚ ਵੀ ਗਏ ਸੀ।
ਹਾਂਜੀ।
ਹੌਸਲੇ ਬੁਲੰਦ ਨੇ ਜੀ, ਇੱਕ ਲੱਤ ਕੱਟੀ ਹੋਣ ਦੇ ਬਾਵਜੂਦ ਵੀ।
ਕਿਵੇਂ ਕੱਟੀ ਗਈ ਸੀ ਲੱਤ ਬਾਪੂ ਦੀ?
ਇਹ ਤਾਂ ਕਹੀ ਲੱਗੀ ਸੀ ਜੀ ਪੈਰ ਤੇ, ਉਹ ਡਾਕਟਰ ਤੋਂ ਪੱਟੀ ਕਰਾਈ, ਦਵਾਈ ਰੱਖੀ ਕਰ।
ਦਵਾਈ ਰੱਖਣ ਕਰਕੇ।
ਹਾਂਜੀ।
ਦੋਸਤੋ, ਹੌਸਲਾ ਦੇਖੋ ਤੁਸੀਂ ਬਾਪੂ ਦਾ, ਨਕਲੀ ਲੱਤ ਲੱਗਣ ਦੇ ਬਾਵਜੂਦ ਵੀ ਜਿਹੜੀ ਬਾਪੂ ਇੱਥੇ kanauri border ਤੇ ਪਹੁੰਚਿਆ ਹੋਇਆ ਹੈਗਾ। ਸਾਡੇ ਨਾਲ ਬਜ਼ੁਰਗ ਵੀ ਮੌਜੂਦ ਨੇ। ਕਿਵੇਂ ਬਾਪੂ ਜੀ, ਲੱਗਦਾ ਨਹੀਂ ਵੀ ਤੁਹਾਨੂੰ ਜਿਹੜਾ ਪ੍ਰਸ਼ਾਸਨ ਆ, ਸਰਕਾਰਾਂ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਨੇ, ਧੱਕਾ ਕਰ ਰਹੀਆਂ ਨੇ ਸਰਕਾਰਾਂ?
ਜੇ ਮੰਨ ਲੈਣੀਆਂ ਵਧੀਆ ਰਹਿੰਦੀਆਂ ਜੀ, ਆਪਦਾ ਬਚਾਅ ਹੋ ਜਾਂਦਾ ਨੇ, ਸਾਡਾ ਹੋ ਜਾਂਦਾ। ਅਸੀਂ ਤਾਂ ਸ਼ਾਂਤਮਈ ਨਾਲ ਬੈਠੇ ਹਾਂ ਜੀ। ਇਹ ਧੱਕਾ ਕਰਨੇ, ਸਾਡੇ ਅੱਥਰੂ ਗੋਲੇ ਵੀ ਵਹਾਏ ਗਏ ਨੇ, ਗੋਲੀਆਂ ਵੀ ਵੱਜੀਆਂ ਨੇ, ਬਹੁਤ ਕੁਛ ਚਲਾਉਂਦੇ ਨੇ ਇਹ ਸਾਡੇ ਨਾਲ।
ਧੱਕਾ ਹੋਇਆ ਜੀ।
ਉਹਦੇ ਨਾਲ ਪੂਰਾ ਧੱਕਾ ਹੋਇਆ ਹੈ। ਅੱਜ ਅਸੀਂ ਐਲਾਨ ਦਿੱਤਾ ਹੋਇਆ ਹੈ, ਸਾਡੀ ਆਗੂਆਂ ਦੀ ਬਸ ਕਾਲ ਆਉਣ ਦੀ ਦੇਰ ਹੈ, ਉਹਦੀ ਬਾਰਡਰ ਤੇ ਚੜ੍ਹ ਜਾਂਗੇ ਬੁੱਕ ਕੇ।
ਜੀ।
ਇਹ ਚੀਜ਼ ਹੀ ਕੀ ਨਹੀਂ, ਇਹ ਤਾਂ ਅਸੀਂ ਇਹਨਾਂ ਨੂੰ ਇੱਕ ਮਿੰਟ ਚ ਲੈ ਲਾਂਗੇ।
ਜੀ ਜੀ।
ਬਸ ਸਾਡੇ ਲਵੇ ਆਗੂਆਂ ਦੀ ਕਾਲ ਆ ਜੇ।
ਜੀ।
ਬਸ ਉਹਦੀ ਤਿਆਰ ਹਾਂ ਜੀ ਅਸੀਂ ਤੋੜਨ ਨੂੰ।
ਜੀ। ਜੀ ਜੀ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ
ਜਿਹੜੇ ਹੌਸਲੇ ਨੇ ਬੁਲੰਦ ਨੇ, ਬਜ਼ੁਰਗ ਪਹੁੰਚੇ ਹੋਏ ਨੇ ਇੱਥੇ।